ਪੇਰੈਂਟਸ ਦਾ ਵੀਜ਼ਾ ਕਿੰਨੇ ਟਾਈਮ ਦਾ ਲੱਗੂਗਾ ਔਰ ਪੇਰੈਂਟਸ ਕੀ ਉੱਥੇ ਫੁੱਲ ਟਾਈਮ ਕੰਮ ਕਰ ਸਕਦੇ ਆ ਜਾਂ ਦੋਵੇਂ ਜਾ ਸਕਦੇ ਆ ਜਾਂ ਇੱਕ ਜਾਊਗਾ? ਤੇ ਨਾਲ ਦੀ ਨਾਲ ਬੱਚਾ ਤਾਂ ਚਲੋ ਕੀ ਕੰਮ ਕਰੂਗਾ, ਕਿ ਕੰਮ ਲਾਇਕ ਹੋਵੇ ਤਾਂ ਕਰ ਸਕਦਾ?
ਜੀ ਬਿਲਕੁਲ, ਦੇਖੋ ਆਸਟ੍ਰੇਲੀਆ ਦੇ ਭਾਜੀ ਮੈਂ ਇਹੀਓ ਤੁਹਾਨੂੰ ਬੈਨੀਫਿਟ ਦੱਸਣਾ। ਪਹਿਲੇ ਆਪਾਂ ਆਉਂਦੇ ਹਾਂ ਬੱਚੇ ਉੱਤੇ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੈ, ਮਾਈਨਰ ਬੱਚਾ ਕੰਮ ਕਰ ਸਕਦਾ ਹੈ। ਆਸਟ੍ਰੇਲੀਆ ਦੀ ਤੁਸੀਂ ਹਾਈ ਕਮਿਸ਼ਨ ਦੀ ਵੈਬਸਾਈਟ ਹੀ ਚੈੱਕ ਕਰ ਲਓ, ਤੇਰਾਂ ਸਾਲ ਤੋਂ ਉੱਤੇ ਬੱਚਾ ਜੋ ਆਸਟ੍ਰੇਲੀਆ ਦੇ ਵਿੱਚ ਹੈਗਾ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਤੇ ਹੈ, ਉਹ ਉੱਥੇ ਕੰਮ ਕਰ ਸਕਦਾ ਹੈ, but that should not be, ਉਹ ਲੇਬਰ ਵਰਕ ਨਹੀਂ ਹੋਣਾ ਚਾਹੀਦਾ। ਕੁਝ ਕਲਾਸੀਫ ਕਲਾਸੀਫਿਕੇਸ਼ਨਸ ਹੈਗੀਆਂ, ਕੁਝ ਆਕੂਪੇਸ਼ਨਸ ਹੈਗੇ ਆ, ਕੁਝ ਇੱਦਾਂ ਦੀਆਂ ਜੌਬਸ ਹੈਗੀਆਂ ਜੋ ਮਾਈਨਰ ਬੱਚੇ ਕਰ ਸਕਦੇ ਆ। ਤੇਰਾਂ ਤੋਂ ਪੰਦਰਾਂ ਤੱਕ ਫੇਰ ਵੀ ਥੋੜੀ ਰਿਸਟ੍ਰਿਕਸ਼ਨ ਹੈਗੀ ਆ, ਪੰਦਰਾਂ ਸਾਲ ਤੋਂ ਉੱਤੇ ਬੱਚਾ ਨਾਰਮਲ ਇੱਕ ਵਾਰ ਕੰਮ ਕਰ ਸਕਦਾ ਹੈ। ਔਰ ਉਹਦੇ ਵੇਜਿਸ ਕੀ ਹੋਣਗੇ? ਵੇਜਿਸ ਲੇਬਰ ਮਿਨਿਸਟਰੀ ਦੇ ਅਕੋਰਡਿੰਗਲੀ ਹੋਣਗੇ। ਜੋ ਇੱਕ ਇੱਕੀ ਸਾਲ ਤੋਂ ਉੱਤੇ ਵਾਲਾ ਵੇਜਿਸ ਲੈ ਰਿਹਾ, ਜਿਵੇਂ ਅਠਾਈ ਡਾਲਰ ਦਾ ਰੇਟ ਹੈ ਜਾਂ ਚੌਵੀ ਡਾਲਰ ਦਾ ਰੇਟ ਹੈ, ਉਹੀ ਬੱਚੇ ਨੂੰ ਮਿਲੇਗਾ, ਲੇਕਿਨ ਆਕੂਪੇਸ਼ਨ ਉਹੀ ਹੋਣਗੇ ਜੋ ਕਿ ਲੇਬਰ ਦੇ ਅੰਡਰ ਨਾ ਆਉਂਦੇ ਹੋਣ, ਜੋ ਹਾਰਡ ਵਰਕ ਦੇ ਅੰਡਰ ਨਾ ਆਉਂਦੇ ਹੋਣ। ਇੱਦਾਂ ਦੇ ਹੈਗੇ ਆ ਕੰਮ ਜੋ ਹੈਗੇ ਆ, ਉਹ ਬੱਚੇ ਜੋ ਹੈਗੇ ਆ ਉੱਥੇ ਕੰਮ ਕਰ ਸਕਦੇ ਆ, ਉਹ ਪਰਮਿਸ਼ਨ ਹੈਗੀ ਆ। ਹੁਣ ਗੱਲ ਆ ਗਈ ਪੇਰੈਂਟ ਕਿਹੜੇ ਵੀਜ਼ਾ ਤੇ ਜਾ ਰਹੇ ਆ, ਇੱਥੇ ਇੱਕ ਜਾ ਰਿਹਾ ਜਾਂ ਦੋਨੋਂ ਜਾ ਰਹੇ, ਇਹ ਸਾਰਾ ਕੁਝ ਤੁਹਾਡੇ ਤੇ ਡਿਪੈਂਡ ਕਰਦਾ ਹੈ। ਬੱਚੇ ਦੇ ਨਾਲ ਸਾਡੇ ਕੋਲ ਦੋ ਆਪਸ਼ਨਸ ਹੈਗੇ ਆ। ਇੱਕ ਤਾਂ ਸਾਨੂੰ ਸਬ ਕਲਾਸ ਪੰਜ ਸੌ ਨੱਬੇ ਦੇ ਅੰਦਰ ਪੇਰੈਂਟ ਗਾਰਡੀਅਨ ਵੀਜ਼ਾ ਇੱਕ ਨੂੰ ਤਾਂ ਲੈਣਾ ਹੀ ਪਏਗਾ, ਇੱਕ ਪੇਰੈਂਟ ਨੂੰ ਤਾਂ ਲੈਣਾ ਹੀ ਪਏਗਾ ਜਾਂ ਉਹਨਾਂ ਨੂੰ ਗਾਰਡੀਅਨ ਅਪਾਇੰਟ ਕਰਨਾ ਹੀ ਪੈਣਾ। ਉਹਨਾਂ ਨੂੰ ਉਹ ਵੀਜ਼ਾ ਚਾਰ ਸਾਲ ਮੈਕਸਿਮਮ ਮਿਲਦਾ ਹੈ, ਜਾਂ ਫਿਰ ਜਦ ਤੱਕ ਬੱਚਾ ਅਠਾਰਾਂ ਸਾਲ ਦਾ ਨਹੀਂ ਹੁੰਦਾ ਉਨੇ ਡਿਊਰੇਸ਼ਨ ਦਾ ਉਹਨਾਂ ਨੂੰ ਉਹ ਵੀਜ਼ਾ ਮਿਲਦਾ ਹੈ, ਜਦ ਤੱਕ ਦਾ ਬੱਚੇ ਦਾ ਵੀਜ਼ਾ। ਦੂਜਾ ਨਾਰਮਲ ਇੱਕ ਵਿਜ਼ਟਰ ਵੀਜ਼ਾ ਲੈ ਸਕਦਾ। ਹੁਣ ਵਿਜ਼ਟਰ ਵੀਜ਼ਾ ਵਾਲਿਆਂ ਨੂੰ ਤਾਂ ਕੰਟਰੀ ਆਊਟ ਕਰਨੀ ਪੈਣੀ ਹੈ, ਕਲਾਸ ਚੇਂਜ ਨਹੀਂ ਹੋਣੀ, ਤਾਂ ਬਿਹਤਰ ਹੈ ਕਿ ਇੱਥੋਂ ਹੀ ਸਬ ਕਲਾਸ ਪੰਜ ਸੌ ਨੱਬੇ ਦੇ ਵਿੱਚ ਅਪਲਾਈ ਕਰਨ। ਸਬ ਕਲਾਸ ਪੰਜ ਸੌ ਨੱਬੇ ਦੇ ਵਿੱਚ ਪੇਰੈਂਟ ਲੀਗਲੀ ਕੰਮ ਕਰ ਸਕਦੇ ਆ। ਥ੍ਰੀ ਕੈਟਾਗਰੀਜ਼ ਧਿਆਨ ਨਾਲ ਸੁਣ ਲਿਓ। ਪਹਿਲੀ ਗੱਲ, it should be unpaid. ਇੱਕ ਕੈਟਾਗਰੀ ਹੈ ਕਿ ਜਿਹਦੇ ਤੁਹਾਨੂੰ ਕੋਈ ਉਹ ਸੈਲਰੀ ਟੈਕਸ ਦੇ ਉੱਤੇ ਨਹੀਂ ਦੇ ਰਿਹਾ, ਉਹਦੇ ਬਦਲੇ ਤੁਹਾਨੂੰ ਪਾਕਟ ਮਨੀ ਦੇ ਰਿਹਾ, ਰਿਹਾਇਸ਼ ਦੇ ਰਿਹਾ, ਟਰਾਂਸਪੋਰਟੇਸ਼ਨ ਦੇ ਰਿਹਾ, ਖਾਣ ਦਾ ਐਕਸਪੈਂਸ ਚੱਕ ਰਿਹਾ ਆਪਣਾ ਇੰਪਲੋਇਰ ਉਹ, ਜਾਂ ਔਰ ਵੀਕਲੀ ਤੁਹਾਨੂੰ ਪਾਕਟ ਮਨੀ ਦੇ ਰਿਹਾ, but that should not be tax paid. ਉਹ ਟੈਕਸ ਨਹੀਂ ਕੱਟਿਆ ਜਾਏਗਾ, ਉਹ ਤੁਹਾਨੂੰ ਇਨ ਹੈਂਡ ਦੇਗਾ, ਤੁਸੀਂ ਉਹ ਕੰਮ ਕਰ ਸਕਦੇ ਹੋ। ਸੈਕਿੰਡ, ਤੁਸੀਂ ਸ਼ਾਰਟ ਟਾਈਮ ਕੰਮ ਕਰ ਸਕਦੇ ਹੋ। ਸ਼ਾਰਟ ਟਾਈਮ ਮਤਲਬ ਇੱਕ ਹੁੰਦਾ ਵਰਕ ਪਰਮਿਟ ਦੇ ਉੱਤੇ ਬੰਦਾ ਜੋ ਫੁੱਲ ਟਾਈਮ ਵਰਕਰ ਹੈ, ਫੁੱਲ ਟਾਈਮ ਵਰਕਰ ਕੰਮ ਨਹੀਂ ਕਰ ਸਕਦੇ ਹੋ ਤੁਸੀਂ, ਪਾਰਟ ਟਾਈਮ ਵਰਕਰ ਕੰਮ ਕਰ ਸਕਦੇ ਹੋ। ਜਿੱਦਾਂ ਕਿਸੇ ਰੈਸਟੋਰੈਂਟ ਦੇ ਵਿੱਚ ਤੁਸੀਂ ਪਾਰਟ ਟਾਈਮ ਜੌਬ ਕਰ ਸਕਦੇ ਹੋ। ਤੁਹਾਡਾ ਅਪਾਇੰਟਮੈਂਟ ਜੋ ਹੈਗਾ ਉਹ as a full time EMPLOYE ਨਹੀਂ ਹੋਣਾ ਚਾਹੀਦਾ, ਠੀਕ ਹੈ। It means ਤੁਸੀਂ ਅੱਡ ਅਲੱਗ ਜਗ੍ਹਾ ਤੇ ਸ਼ਿਫਟਾਂ ਲਗਾ ਸਕਦੇ ਹੋ। ਤੀਜੀ ਗੱਲ ਸਭ ਤੋਂ ਵੱਡੀ, ਜੇਕਰ ਤੁਸੀਂ A N M, G N M, B S C nursing, nurses the course ਕੀਤਾ ਹੋਇਆ, ਨੈਨੀ ਦਾ ਕੋਰਸ ਕੀਤਾ ਹੋਇਆ, then you can work full time care giver ਤੇ ਤੁਸੀਂ ਪੇਰੈਂਟਸ ਜੋ ਹੈਗੇ ਆ ਕੰਮ ਕਰ ਸਕਦੇ ਆ। ਤਾਂ ਦੇਖੋ ਮੈਂ ਇਹੀਓ ਗੱਲ ਕਰਨਾ, ਇਸ ਤੋਂ ਵਧੀਆ ਕੋਈ ਆਪਸ਼ਨ ਨਹੀਂ ਹੈਗਾ। ਇੱਕ ਤਾਂ ਤੁਸੀਂ ਘੱਟ ਖਰਚੇ ਦੇ ਵਿੱਚ ਆਸਟ੍ਰੇਲੀਆ ਵਰਗੀ ਕੰਟਰੀ 'ਚ ਪਹੁੰਚ ਰਹੇ ਹੋ, ਜੈਨੂਅਨ ਵੀਜ਼ਾ ਤੇ ਜਾ ਰਹੇ ਹੋ, ਘੱਟ ਖਰਚੇ ਤੇ ਜਾ ਰਹੇ ਹੋ, ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਉੱਥੇ ਵਰਕਿੰਗ ਰਾਈਟਸ ਵੀ ਮਿਲ ਰਹੇ ਹੈ। ਤਾਂ ਫਿਰ ਇਸ ਤੋਂ ਵਧੀਆ ਤੁਹਾਡਾ ਕੋਈ ਹੋਰ ਆਪਸ਼ਨ ਨਹੀਂ ਮਿਲ ਸਕਦਾ। ਔਰ ਇਸ ਟਾਈਮ ਕੈਨੇ ਆਪਣਾ ਆਸਟ੍ਰੇਲੀਆ ਜੋ ਹੈਗਾ, ਯਸ, ਸਕੂਲਿੰਗ ਵੀਜ਼ਾ ਜੇਕਰ ਤੁਸੀਂ ਅਪਲਾਈ ਕਰਦੇ ਹੋ, ਜਨਵਰੀ ਇਨਟੇਕ ਮੇਰੇ ਕੋਲ ਹੈਗਾ ਹੈ, ਜਨਵਰੀ ਪੰਦਰਾਂ ਤੋਂ ਪੰਦਰਾਂ ਫੈਬਰੂਅਰੀ ਦੇ ਵਿੱਚ ਵਿੱਚ ਦੀਆਂ ਕਲਾਸਾਂ ਹੈਗੀਆਂ। ਵਿਕਟੋਰੀਆ ਜਗ੍ਹਾ ਦਾ ਨਾਮ ਹੈਗਾ। ਸੋਲਾਂ ਮੇਰੇ ਕੋਲ ਸਕੂਲਸ ਹੈਗੇ ਆ, ਜੋ ਕਿ ਸਾਰੇ ਪਬਲਿਕ ਸਕੂਲ ਹੈਗੇ ਆ। ਇਹਨਾਂ 'ਚ ਤੁਸੀਂ ਐਡਮਿਸ਼ਨ ਲੈ ਕੇ ਆਪਣੀ ਫਾਈਲ ਪ੍ਰੋਸੀਡ ਕਰ ਸਕਦੇ ਹੋ। ਜੇਕਰ ਹੁਣ ਸਤੰਬਰ 'ਚ ਤੁਸੀਂ ਆਪਣੀ ਫਾਈਲ ਪ੍ਰੋਸੀਡ ਕਰਦੇ ਹੋ, ਤਾਂ it means ਤੁਹਾਡਾ ਨਵੰਬਰ ਮਿਡ ਤੱਕ ਤੁਹਾਡੇ ਹੱਥ 'ਚ ਜੋ ਹੈਗਾ ਤੁਹਾਡਾ ਵੀਜ਼ਾ ਹੋਏਗਾ, ਤੁਸੀਂ ਆਰਾਮ ਨਾਲ ਫਲਾਈ ਕਰ ਸਕਦੇ ਹੋ।
ਹੂੰ ਬਿਲਕੁਲ, ਪੇਰੈਂਟਸ ਵੀ ਕੰਮ ਕਰ ਸਕਦੇ ਆ। ਉਸ ਦੇ ਵਿੱਚ ਸਰ ਨੇ ਦੱਸਿਆ ਕੀ ਕੀ ਟਰਮਸ ਐਂਡ ਕੰਡੀਸ਼ਨਸ ਰਹਿਣੀ ਹੈ। ਨਾਲ ਦੀ ਨਾਲ ਸਕੂਲਿੰਗ ਵੀਜ਼ਾ ਲਈ ਤੁਸੀਂ ਆਪਣੇ ਬੱਚੇ ਦੇ ਨਾਲ ਹੈ ਜਿਹੜਾ ਜਾ ਸਕਦੇ ਹੋ, ਬਹੁਤ ਵੱਡੀ ਆਪਸ਼ਨ ਹੈ ਆਸਟ੍ਰੇਲੀਆ study visa ਦੇ ਲਈ। ਸਰ, ਸਕਸੈਸ ਰੇਟ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਵੀਜ਼ੇ ਦੀਆਂ ਕੈਟਾਗਰੀਜ਼ ਬਹੁਤ ਹੁੰਦੀਆਂ ਅਪਲਾਈ ਕਰਨ ਦੇ ਲਈ। ਤੁਸੀਂ ਇਹਦੇ 'ਚ ਕਰ ਦਿਓ, ਟੂਰਿਸਟ ਵੀਜ਼ਾ ਹਰੇਕ ਬੰਦਾ ਅਪਲਾਈ ਕਰ ਸਕਦਾ, ਪਰ ਸਕਸੈਸ ਰੇਟ ਕਿੰਨਾ ਹੈ ਇਸ ਦੇ ਵਿੱਚ?
ਦੇਖੋ, ਸਕਸੈਸ ਰੇਟ ਦੇ ਮੈਂ ਆਪਣੇ ਸਕਸੈਸ ਰੇਟ ਦੀ ਗੱਲ ਕਰਾਂ ਤਾਂ ਜਦੋਂ ਫੈਬਰੂਅਰੀ 'ਚ ਮੈਂ U S A schooling visa start ਕੀਤਾ ਸੀ, ਮੇਰੇ ਫਰਸਟ ਐਪਲੀਕੈਂਟ ਸੀ, ਉਹਨਾਂ ਨੇ ਪੁੱਛਿਆ, "ਸਰ, ਕਿੰਨੇ ਵੀਜ਼ੇ ਆਏ ਆ?" ਆਪਾਂ ਉਹਨਾਂ ਨੂੰ ਕਲੀਅਰਲੀ ਦੱਸਿਆ, ਮੇਰਾ ਫਰੈਸ਼ ਟਾਈ ਅਪ ਹੈ, ਤੁਸੀਂ ਮੇਰੇ ਪਹਿਲੇ ਕਲਾਇੰਟ ਹੋ, ਠੀਕ ਹੈ ਜੀ। ਉਹ ਕਲਾਇੰਟ ਹੁਣ ਯੂ ਐਸ ਏ ਪਹੁੰਚ ਵੀ ਚੁੱਕੇ ਆ। ਵਨ ਸ਼ੋਰ ਪਲੀਜ਼, ਜੋ ਯੂ ਐਸ ਏ ਤੁਸੀਂ ਲਾਸਟ ਟਾਈਮ ਜਿਹਨਾਂ ਦਾ ਵੀਡੀਓ ਦੇਖਿਆ ਸੀਗਾ, ਉਹੀ ਮੈਂ ਆਸਟ੍ਰੇਲੀਆ ਦੀ ਗੱਲ ਦੱਸਣਾ, ਮੇਰੇ ਲਾਸਟ ਵੀਕ ਹੀ ਟਾਈ ਅਪਸ ਹੋਏ ਹੈ। ਆਪਣਾ ਪ੍ਰੋਸੈਸ ਹੁਣ ਜੋ ਮੇਰੇ ਕੋਲ ਐਨਰੋਲ ਹੋਣਗੇ, ਉਹਨਾਂ ਦਾ ਮੈਂ ਕਰਾਂਗਾ। ਔਰ ਇਹ ਸਕਸੈਸ ਰੇਟ ਦੀ ਗੱਲ ਹੈ, depends upon your financial capacity. Clearly ਦੱਸਣਾ ਮੈਂ ਤੁਹਾਨੂੰ, ਤੁਹਾਨੂੰ ਸਟਾਰਟਿੰਗ 'ਚ ਕੋਈ ਰਿਸਕ ਨਹੀਂ ਹੈਗਾ। ਆਪਾਂ ਜੀਟੀ ਤੱਕ ਦੇਖਣਾ ਹੈ। ਜੀਟੀ ਸਾਡੀ ਕਲੀਅਰ ਹੋਏਗੀ, ਸੀਓਈ ਦੀ ਕਨਫਰਮੇਸ਼ਨ ਆਏਗੀ, ਫਿਰ ਸਾਡਾ ਵੀਜ਼ਾ ਆਣਾ ਹੀ ਆਣਾ ਹੈ। ਜੀਟੀ ਦੇ ਵਿੱਚ ਤੁਹਾਡੀ ਫਾਈਨੈਂਸ਼ੀਅਲ ਕਪੈਸਿਟੀ ਔਰ ਤੁਹਾਡਾ ਇਨਕਮ, ਇਹ ਦੋ ਚੀਜ਼ਾਂ ਆਪਾਂ ਨੂੰ ਵੈਰੀਫਾਈ ਕਰਨੀ ਹੈ, ਕਲੀਅਰ ਕਰਨੀ ਹੈ। ਟੂ ਇਅਰਸ ਇਨਕਮ, ਇਹ ਸਾਲਾਨਾ ਬਾਰਾਂ ਲੱਖ ਦੀ ਸਾਨੂੰ ਫੈਮਿਲੀ ਇਨਕਮ ਚਾਹੀਦੀ ਹੈ। ਜੇ ਆਪਾਂ ਫਾਈਨੈਂਸ਼ੀਅਲੀ ਕੈਪੇਬਲ ਹੈਗੇ ਆ, ਯੈਸ, ਤੁਹਾਡਾ ਵੀਜ਼ਾ ਆਣਾ ਹੀ ਆਣਾ ਹੈ। ਔਰ ਮੈਂ ਤੁਹਾਡੇ ਸਾਰਿਆਂ ਨਾਲ ਪ੍ਰੋਮਿਸ ਕਰਨਾ ਕਿ ਜੋ ਵੀ ਅਪਲਾਈ ਕਰਨਗੇ, ਤੁਸੀਂ ਆਉਣ ਵਾਲੇ ਦੋ ਜਾਂ ਢਾਈ ਮਹੀਨੇ ਬਾਅਦ ਜੋ ਵੀ ਪ੍ਰੋਸੈਸਿੰਗ ਟਾਈਮ ਹੈਗਾ, ਉਹਦੇ ਵਿੱਚ ਤੁਸੀਂ ਉਹਨਾਂ ਦੀਆਂ ਸਕਸੈਸ ਸਟੋਰੀਜ਼ ਜੋ ਹੈਗੀਆਂ ਇਸੀ ਮੰਚ ਤੇ ਮੇਰੇ ਨਾਲ ਦੇਖੋਗੇ।
ਹੂੰ ਬਿਲਕੁਲ, ਜਿਵੇਂ ਸਰ ਨੇ ਕਿਹਾ ਕਿ ਬਹੁਤ ਵਧੀਆ ਸਕਸੈਸ ਰੇਟ ਹੈ। ਪਹਿਲਾਂ ਯੂ ਐਸ ਏ ਦੇ ਬੱਚਿਆਂ ਦੇ ਵੀਜ਼ੇ ਲੱਗੇ, ਅਸੀਂ ਸ਼ੇਅਰ ਵੀ ਕੀਤੇ ਸੀਗੇ ਸਾਡੇ ਇਸੇ, ਜੇਕਰ ਤੁਸੀਂ udaarivideshanu ਜਾਂ ਫਿਰ ਸਰ ਦੇ ਜਿਹੜਾ ਈ ਐਫ ਐਸ ਦਾ ਆਫੀਸ਼ੀਅਲੀ ਪੇਜ ਹੈ, ਉਸ ਤੇ ਵੀ ਤੁਸੀਂ ਦੇਖ ਸਕਦੇ ਹੋ ਇੰਸਟਾਗ੍ਰਾਮ ਵਗੈਰਾ ਤੇ, ਔਰ ਉਹ ਬੜੇ ਖੁਸ਼ ਸੀਗੇ ਬੱਚੇ ਜਿਨ੍ਹਾਂ ਦੇ ਵੀਜ਼ੇ ਆਏ ਆ। ਸਕੂਲਿੰਗ ਵੀਜ਼ਾ Canada ਦੇ ਬਹੁਤ ਸਾਰੇ ਲਗਾਤਾਰ ਆ ਰਹੇ ਨੇ, ਪਰ ਜੇਕਰ ਤੁਸੀਂ ਆਸਟ੍ਰੇਲੀਆ ਜਾਣਾ ਤਾਂ ਨਵੀਂ ਆਪਸ਼ਨ ਹੈ। ਜਿਵੇਂ ਸਰ ਨੇ ਕਿਹਾ ਕਿ ਜੇਕਰ ਤੁਹਾਡੇ ਫਾਦਰ ਮਦਰ ਦੀ ਪ੍ਰੋਫਾਈਲ ਅੱਛੀ ਹੈ, ਉਹਨਾਂ ਨੇ ਨੈਨੀ ਜਾਂ ਇੱਦਾਂ ਦੇ ਕੋਈ ਕੋਰਸ ਜਿਹੜੇ ਆਪਾਂ ਕਹਿ ਦਈਏ ਵੀ ਕੀਤੇ ਹੋਏ ਆ, ਤਾਂ ਉਸ ਦੇ ਵਿੱਚ ਉਹ ਫੁੱਲ ਟਾਈਮ ਵੀ ਜਿਹੜਾ ਹੈ ਕੰਮ ਕਰ ਸਕਦੇ ਨੇ। ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਲਈ ਹੈਗੀਆਂ ਨੇ, ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਲਵਿਸ਼ ਜੀ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਚਾਲੀ ਸੀ ਚੰਡੀਗੜ੍ਹ ਮਿਲ ਸਕਦੇ ਹੋ। ਆਪਾਂ ਆਸਟ੍ਰੇਲੀਆ ਸਕੂਲਿੰਗ ਵੀਜ਼ਾ ਦੀ ਗੱਲ ਕਰ ਰਹੇ ਹਾਂ, study visa ਦੀ ਪਹਿਲਾਂ ਹਮੇਸ਼ਾ ਕਰਦੇ ਹਾਂ, ਪਰ ਅੱਜ ਸਕੂਲਿੰਗ ਵੀਜ਼ਾ ਦੀ, ਯਾਨੀ ਕਿ ਜਿਹੜੇ ਬੱਚਿਆਂ ਦੀ ਉਮਰ ਛੇ ਸਾਲ ਤੋਂ ਲੈ ਕੇ ਸਤਾਰਾਂ ਸਾਲ ਤੱਕ ਹੈ। ਔਰ ਕਲਾਸ ਸਰ ਕਿਹੜੀ ਤੋਂ ਕਿਹੜੀ ਤੱਕ ਸਟਾਰਟ ਹੋ ਜਾਂਦਾ ਇਹ ਸਾਰਾ?
ਭਾਜੀ, ਆਸਟ੍ਰੇਲੀਆ ਜੋ ਹੈਗਾ ਉਹ ਪ੍ਰੀ ਨਰਸਰੀ ਤੋਂ ਲੈ ਕੇ ਤੁਹਾਨੂੰ ਸੀਨੀਅਰ ਤੱਕ ਦਿੰਦਾ ਹੈ, ਬਟ I will recommend ਕਿ ਫਸਟ ਕਲਾਸ ਤੋਂ ਬੱਚੇ ਜੋ ਹੈਗੇ ਇਹਦੇ ਵਿੱਚ ਪ੍ਰੋਸੀਡ ਕਰਨ। ਇੱਦਾਂ ਦੀ ਕੋਈ ਰੋਕ ਨਹੀਂ ਹੈ ਕਿ ਪੰਜ ਸਾਲ ਵਾਲਾ ਬੱਚਾ ਅਪਲਾਈ ਨਹੀਂ ਕਰ ਸਕਦਾ, ਅਪਲਾਈ ਵੀ ਕਰ ਸਕਦਾ ਹੈ। ਪੇਰੈਂਟਸ ਦੀ ਫਾਈਨੈਂਸ਼ੀਅਲ ਕਪੈਸਿਟੀ ਗੁੱਡ ਹੈਗੀ ਹੈ ਤਾਂ ਵੀਜ਼ਾ ਵੀ ਆਏਗਾ। ਇਹ ਮੇਰੀ ਜਸਟ ਇੱਕ ਪਰਸਨਲ ਰਿਕਮੈਂਡੇਸ਼ਨ ਹੈਗੀ ਹੈ, ਕਿਉਂਕਿ ਇੱਕੋ ਛੋਟਾ ਨਾ ਬੱਚਾ ਬਹੁਤ ਜ਼ਿਆਦਾ ਛੋਟਾ ਹੋ ਜਾਂਦਾ ਪ੍ਰੀ ਨਰਸਰੀ ਵਾਲਾ, ਠੀਕ ਹੈ, ਫਿਰ ਪੇਰੈਂਟਸ ਨੂੰ ਕੰਮ ਕਰਨ ਦਾ ਆਪਸ਼ਨ ਥੋੜ੍ਹਾ ਜਿਹਾ ਘੱਟ ਜਾਂਦਾ ਹੈ। ਔਰ ਜੋ ਵੈਲਫੇਅਰ ਆਰਗੇਨਾਈਜੇਸ਼ਨ ਹੈਗੀ ਹੈ, ਚਾਈਲਡ ਵੈਲਫੇਅਰ ਜੋ ਆਰਗੇਨਾਈਜੇਸ਼ਨ ਹੈਗੀ australia ਦੀ, ਉਹ ਬੱਚਿਆਂ ਨੂੰ ਲੈ ਕੇ ਬਹੁਤ ਸਟ੍ਰਿਕਟ ਹੁੰਦੀ ਹੈ। ਤੇ ਇਸ ਕਰਕੇ ਮੇਰੀ ਜੋ ਰਿਕਮੈਂਡੇਸ਼ਨ ਹੈ, ਛੇ ਸਾਲ ਤੋਂ ਲੈ ਕੇ ਸਤਾਰਾਂ ਸਾਲ ਤੱਕ ਦੇ ਜੋ ਹੈਗੇ ਆ, ਬੱਚੇ ਹੈਗੇ ਜਿਨ੍ਹਾਂ ਪੇਰੈਂਟਸ ਦੇ, ਉਹ ਪੇਰੈਂਟਸ ਜ਼ਰੂਰ, ਔਰ ਉਹਨਾਂ ਦਾ ਸੁਪਨਾ ਹੈਗਾ ਕਿ ਅੱਜ ਨਹੀਂ ਤਾਂ ਕੱਲ੍ਹ ਆਪਾਂ ਬਾਹਰ ਸੈਟਲ ਹੋਣਾ ਜਾਂ ਆਪਾਂ ਆਪਣੇ ਬੱਚੇ ਨੂੰ ਬਾਹਰ ਪੜ੍ਹਾਉਣਾ ਹੈ, ਉਹਦੇ ਵਾਸਤੇ ਇਹ ਤੁਹਾਨੂੰ ਇੱਕ ਬਹੁਤ ਵਧੀਆ ਆਪਸ਼ਨ ਰਹੇਗਾ। Because ਇੱਕ ਤਾਂ ਦੇਖੋ ਸਾਡੇ ਐਕਸਪੈਂਸਿਸ ਘੱਟ ਹੈਗੇ ਆ, ਕੰਮ ਕਰਨ ਦੀ ਪਰਮਿਸ਼ਨ ਹੈਗੀ ਹੈ। ਕੱਲ੍ਹ ਨੂੰ ਤੁਹਾਡਾ ਬੱਚਾ ਜਦੋਂ ਆਸਟ੍ਰੇਲੀਅਨ ਐਜੂਕੇਸ਼ਨ ਲਏਗਾ, ਠੀਕ ਹੈ ਜੀ, ਉਹ ਅੱਗੇ ਉਹਦਾ ਫਿਊਚਰ ਕਿੰਨਾ ਵਧੀਆ ਹੋਏਗਾ। ਉਹਨੂੰ ਹੋਰਾਂ ਦੀ ਤਰ੍ਹਾਂ ਜਾ ਕੇ ਆਫਟਰ ਪਲੱਸ ਟੂ ਜਾ ਕੇ ਲੇਬਰ ਦਾ ਕੰਮ ਨਹੀਂ ਕਰਨਾ ਪਏਗਾ, ਪੰਪ 'ਤੇ ਨਹੀਂ ਤਾਂ ਕੰਮ ਮਾੜੇ ਨਹੀਂ ਹੈਗੇ। ਮੈਂ ਜਸਟ ਤੁਹਾਨੂੰ ਇਹ ਚੀਜ਼ ਕਹਿ ਰਿਹਾ ਕਿ ਉਹ ਜਾ ਕੇ ਫਿਰ ਜਦੋਂ ਦੇਖੋ ਸਾਰੀ ਸਟਾਰਟਿੰਗ ਤੋਂ ਐਜੂਕੇਸ਼ਨ ਇੰਟਰਨੈਸ਼ਨਲ ਹੋ ਗਈ ਹੈ, ਬੱਚਾ ਜਦੋਂ ਗ੍ਰੈਜੂਏਸ਼ਨਸ ਵਗੈਰਾ ਕਰੇਗਾ, ਤੁਸੀਂ ਆਪ ਸਮਝ ਸਕਦੇ ਹੋ ਵਾਈਟ ਕਾਲਰ ਜੋਬ ਲੈਣਾ ਉਹਦੇ ਵਾਸਤੇ ਕੋਈ ਮੁਸ਼ਕਿਲ ਗੱਲ ਨਹੀਂ ਹੋਏਗੀ।